ਜੀ ਪਿਆਰੇ ਵਿਦਿਆਰਥੀਓ, schoolofemience ਦੇ ਵਿੱਚ ਜਿਹੜੀਆਂ 6000 ਸੀਟਾਂ ਖਾਲੀ ਨੇਗੀਆਂ, ਇਹ ਜਾਣਕਾਰੀ ਜਿਹੜਾ ਅੱਜ ਦਾ ਜਿਹੜਾ ਪੰਜਾਬੀ ਜਾਗਰਣ ਹੈਗਾ 12/7/24 ਦਾ, ਉਹ 'ਤੇ ਖਬਰ ਆਈ ਹੋਈ ਹੈ ਮੇਨ ਪੰਨੇ ਦੇ ਉੱਪਰ ਵੀ schoolofemience ਦੇ ਵਿੱਚ 6000 ਸੀਟਾਂ ਖਾਲੀ ਨੇ। ਸੋ ਜਿਹੜੇ ਵਿਦਿਆਰਥੀ ਇੰਤਜ਼ਾਰ ਕਰ ਰਹੇ ਨੇਗੇ, ਤਾਂ ਇਹ ਜਿਹੜਾ ਅਧਿਕਾਰੀਆਂ ਨੂੰ ਦਾਖਲੇ ਜਿਹੜੇ ਕਰਨ ਦੇ ਪੂਰੇ ਨਿਰਦੇਸ਼ ਦਿੱਤੇ ਗਏ ਨੇ, ਜਿਹੜਾ 15 ਜੁਲਾਈ ਤੱਕ ਪੂਰੇ ਨਿਰਦੇਸ਼ ਜਿਹੜਾ ਅਧਿਕਾਰੀਆਂ ਨੂੰ ਦਿੱਤੇ ਗਏ ਨੇ ਦਾਖਲਾ ਕਰਨ ਦੇ। ਤਿੰਨ ਕਾਉਂਸਲਿੰਗਾਂ ਹੋਣ ਦੇ ਬਾਵਜੂਦ ਜਿਹੜੀਆਂ ਸੀਟਾਂ ਇਹ ਭਰੀਆਂ ਨਹੀਂ ਜਾ ਸਕੀਆਂ। ਕਿਸ ਤਰ੍ਹਾਂ ਦੇ ਨਾਲ ਜਿਹੜੀ ਖਬਰ ਦੇ ਵਿੱਚ ਮੋਟੇ ਤੌਰ ਤੇ ਤੁਹਾਨੂੰ ਦੱਸਣ ਲੱਗੇ ਅਸੀਂ ਸਾਰਾ। ਅਸੀਂ ਜਿਹੜਾ 118 ਸਕੂਲ ਖੋਲ੍ਹੇ ਗਏ ਨੇ, ਜਿਹੜਾ ਵਿਦਿਆਰਥੀਆਂ ਜਿਹੜੇ 11ਵੀਂ ਜਮਾਤ ਵਿੱਚ ਦਾਖਲੇ ਲਈ ਤਿੰਨ ਕਾਉਂਸਲਿੰਗਾਂ ਦੇ ਬਾਵਜੂਦ 6000 ਦੇ ਕਰੀਬ ਸੀਟਾਂ ਖਾਲੀ ਨੇ। SCERT Punjab ਦੇ ਡਾਇਰੈਕਟਰ ਨੇ ਸੂਬੇ ਦੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਤੋਂ ਸਾਰੇ schoolofemience ਦੇ ਮੁਖੀਆਂ ਨੂੰ ਪੱਤਰ ਲਿਖ ਕੇ 15 ਜੁਲਾਈ ਤੱਕ ਇਹਨਾਂ ਸੀਟਾਂ ਤੇ ਦਾਖਲੇ ਮੁਕੰਮਲ ਕਰਨ ਦੇ ਆਦੇਸ਼ ਜਾਰੀ ਕੀਤੇ ਨੇਗੇ। ਸੋ ਪੰਜਾਬ ਸਰਕਾਰ ਨੇ ਸਰਕਾਰੀ ਸਕੂਲਾਂ 'ਚ 9ਵੀਂ ਜਮਾਤ ਤੋਂ ਲੈ ਕੇ 12ਵੀਂ ਜਮਾਤ ਤੱਕ ਪੜ੍ਹਦੇ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨੀਟ, JEE, UPSC ਤੇ ਹੋਰ ਵਕਾਰੀ ਕੰਪੀਟੀਸ਼ਨ ਦੀ ਤਿਆਰੀ ਕਰਵਾਉਣ ਲਈ ਸੂਬੇ 'ਚ ਬਹੁਤ ਜਿਹੜੇ ਐਮੀਨੈਂਸ ਸਕੂਲ ਖੋਲ੍ਹੇ ਸੀਗੇ ਕਹਿੰਦੇ, ਤੇ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਸੀਟਾਂ ਖਾਲੀ ਰਹਿੰਦੀਆਂ ਨੇਗੀਆਂ। ਤੋਂ 11ਵੀਂ ਜਮਾਤ 'ਚ ਦਾਖਲੇ ਲਈ 15,104 ਸੀਟਾਂ ਰੱਖੀਆਂ ਗਈਆਂ ਨੇ। ਚਾਲੂ ਵਿੱਦਿਅਕ ਸੈਸ਼ਨ ਵਿੱਚ ਇਹਨਾਂ 'ਚੋਂ 9044 ਸੀਟਾਂ 'ਤੇ ਦਾਖਲੇ ਹੋ ਸਕੇ ਨੇ, ਜਦ ਕਿ 6000 ਜਿਹੜੀਆਂ 60 ਸੀਟਾਂ ਹਾਲੇ ਵੀ ਖਾਲੀ ਨੇਗੀਆਂ। ਇਹਨਾਂ 'ਚੋਂ ਸਰਕਾਰੀ ਸਕੂਲਾਂ ਦੇ ਉਮੀਦਵਾਰਾਂ ਦੀਆਂ 3908 ਤੇ ਪ੍ਰਾਈਵੇਟ ਸਕੂਲਾਂ ਦੇ ਉਮੀਦਵਾਰਾਂ ਦੀਆਂ 2151 ਸੀਟਾਂ ਹਜੇ ਭਰਨੀਆਂ ਬਾਕੀ ਨੇ। ਸੋ ਮੌਜੂਦਾ ਸਥਿਤੀ ਨੂੰ ਦੇਖਦਿਆਂ ਡਾਇਰੈਕਟਰ SCERT Punjab ਨੇ ਸੂਬੇ ਦੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਤੇ SOE ਦੇ ਮੁਖੀਆਂ ਨੂੰ ਪੱਤਰ ਲਿਖ ਕੇ 15 ਜੁਲਾਈ ਤੱਕ ਇਹਨਾਂ ਸੀਟਾਂ ਤੇ ਦਾਖਲੇ ਮੁਕੰਮਲ ਕਰਨ ਦੇ ਆਦੇਸ਼ ਜਾਰੀ ਕੀਤੇ ਨੇਗੇ। ਸੋ ਇਸ ਤਰ੍ਹਾਂ ਜਿਹੜਾ ਪੱਤਰ ਮੁਤਾਬਕ ਕਾਉਂਸਲਿੰਗ ਦੌਰਾਨ ਜੇਕਰ ਕਿਸੇ ਵੀ ਕੈਟਾਗਰੀ ਸੀਟਾਂ ਭਰਨ ਲਈ ਉਸੇ ਸਕੂਲ ਦਾ ਕੁਆਲੀਫਾਈ ਵਿਦਿਆਰਥੀ ਉਪਲਬਧ ਨਹੀਂ ਹੁੰਦਾ, ਤਾਂ ਨਾਲ ਲੱਗਦੇ schoolofemience ਜਾਂ ਨਾਲ ਲੱਗਦੇ ਜ਼ਿਲ੍ਹੇ ਦੇ SOE ਦੇ ਉਸੇ ਕੈਟਾਗਰੀ ਦੇ ਕੁਆਲੀਫਾਈ ਵਿਦਿਆਰਥੀ ਨੂੰ ਦਾਖਲ ਕੀਤਾ ਜਾਵੇ। ਇਹ ਵੀ ਕਿਹਾ ਗਿਆ ਕਿ ਇਹ ਸੀਟਾਂ ਉਸੇ ਸ਼੍ਰੇਣੀ 'ਚੋਂ ਭਰੀਆਂ ਜਾਣ ਜਿਸ ਲਈ ਉਹ ਰਾਖਵੀਆਂ ਨੇ। ਜੇਕਰ ਫਿਰ ਵੀ ਕਿਸੇ ਕਾਰਨ ਸੀਟਾਂ ਨਹੀਂ ਭਰਦੀਆਂ, ਤਾਂ 20% ਜਨਰਲ, 54% SC ਤੇ ਜਿਹੜਾ ਹੈਗਾ 26% BC category 'ਚੋਂ ਸੀਟਾਂ ਭਰੀਆਂ ਜਾਣਗੀਆਂ। ਸੋ ਤੁਹਾਨੂੰ ਦੱਸ ਦਈਏ, ਜਿਹੜਾ schoolofemience ਦੇ ਵਿੱਚ ਜਿਹੜੀਆਂ 6000 ਸੀਟਾਂ ਖਾਲੀ ਨੇ, 15 ਜੁਲਾਈ ਤੋਂ ਜਿਹੜਾ ਪਹਿਲਾਂ ਪਹਿਲਾਂ ਇਸ ਨੂੰ ਮੁਕੰਮਲ ਕਰਨ ਦੇ ਆਦੇਸ਼ ਦਿੱਤੇ ਨੇ। ਇੱਕ ਵਾਰ ਨੇੜੇ ਕਰਕੇ ਦਿਖਾ ਦਿੰਨੇ ਆ। ਖਾਲੀ ਸੀਟਾਂ ਦਾ ਵੇਰਵਾ ਤੁਸੀਂ ਵੇਖ ਰਹੇ ਹੋਗੇ, ਸਰਕਾਰੀ ਸਕੂਲਾਂ ਦੇ ਵਿਦਿਆਰਥੀਆਂ ਲਈ ਵੀ ਹੈ ਤੇ ਨਿੱਜੀ ਸਕੂਲ ਦੇ ਵਿਦਿਆਰਥੀਆਂ ਲਈ ਵੀ ਹੈ।
ਜਿਹੜਾ ਜਨਰਲ ਹੈ, 987 ਸੀਟਾਂ ਖਾਲੀ ਪਈਆਂ ਜੀ। EWS 1092 ਸਰਕਾਰੀ ਸਕੂਲਾਂ 'ਚ ਪਈਆਂ ਨੇ ਜਿਹੜੀਆਂ, BC ਦੀਆਂ 441, SC 945, ਸਰੀਰਕ ਵਿਕਲਾਂਗ ਨੇ ਜਿਹੜੇ 444। ਕੁੱਲ ਸੀਟਾਂ 3909, 3900 ਸੀਟਾਂ ਨੇ, ਯਾਨੀ ਕਿ 3909 ਸੀਟਾਂ ਖਾਲੀ ਪਈਆਂ ਨੇ ਸਰਕਾਰੀ ਸਕੂਲ ਦੇ ਵਿਦਿਆਰਥੀਆਂ ਲਈ। ਨਿੱਜੀ ਸਕੂਲ ਦੇ ਵਿਦਿਆਰਥੀਆਂ ਲਈ ਸੀਟਾਂ ਜਿਹੜੀਆਂ ਖਾਲੀ ਨੇ ਜੀ, ਜਨਰਲ ਲਈ 769, EWS ਲਈ 363, BC ਲਈ 233, SC ਲਈ 639 ਤੇ ਸਰੀਰਕ ਵਿਕਲਾਂਗ ਲਈ 147। ਕੁੱਲ ਸੀਟਾਂ ਖਾਲੀ ਪਈਆਂ ਨੇ 2151, ਜਿਹੜੇ ਕਿ ਨਿੱਜੀ ਸਕੂਲਾਂ ਦੇ ਵਿਦਿਆਰਥੀ ਨੇ, ਪ੍ਰਾਈਵੇਟ ਸਕੂਲਾਂ ਦੇ ਨੇ, ਉਹਨਾਂ ਦਾ ਇੱਕ ਕੋਟਾ ਹੁੰਦਾਗਾ। ਸੋ ਇਸ ਜਾਣਕਾਰੀ ਨੂੰ ਆਪਾਂ ਵੱਧ ਤੋਂ ਵੱਧ ਵਿਦਿਆਰਥੀਆਂ ਤੱਕ ਪਹੁੰਚਾਈਏ ਤਾਂ ਕਿ ਵਿਦਿਆਰਥੀ ਜਿਹੜਾ ਜਾਗਰਤ ਹੋ ਸਕਣ ਤੇ ਜਿਹੜਾ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਪੱਤਰ ਆਉਂਦਾਗਾ ਤੇ ਉਹ ਵਿਦਿਆਰਥੀਆਂ ਤੱਕ ਜਿਹੜਾ ਪਹੁੰਚਦਾ ਕਰੀਏ ਤਾਂ ਕਿ ਆਪਣੀ ਪੜ੍ਹਾਈ ਨੂੰ ਜਾਰੀ ਰੱਖ ਸਕਣ ਉਹ ਤੇ ਉਹਨਾਂ ਦੀ ਜੇਕਰ ਇੱਛਾ ਸ਼ਕਤੀ ਹੈ ਇਹਨਾਂ ਸਕੂਲਾਂ ਵਿੱਚ ਦਾਖਲਾ ਲੈਣ ਦੀ ਤਾਂ ਦਾਖਲਾ ਲੈ ਸਕਣ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੀਏ ਜੀ ਅੱਗੇ, ਲਾਈਕ ਕਮੈਂਟ ਕਰੀਏ ਤਾਂ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਜਿਹੜੀ ਤੱਥਾਂ ਦੇ ਆਧਾਰ ਤੇ ਜਿਹੜੀ ਪਹੁੰਚਦੀ ਕੀਤੀ ਜਾਵੇਗੀ। ਸ਼ੁਕਰੀਆ, ਮਿਹਰਬਾਨੀ।